Dosto ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਚੈਂਪੀਅਨ ਮੱਝ ਤੇ ਹੈ। ਕਿਹੜੇ ਪਿੰਡੋਂ ਆ, ਕਿੱਥੋਂ ਹੈ, ਇਹ ਤੁਹਾਨੂੰ ਦਿਖਾ ਦਿੰਦੇ ਆ। ਇਹਦਾ ਮੂੰਹ ਮੂੰਹ ਤੋਂ ਵੇਖੋ, ਮੱਝ ਕਿੱਡੀ ਸੋਹਣੀ ਮੱਝ ਹੈ। ਤੇ ਸੂਆ ਬਾਈ ਤੋਂ ਪੁੱਛਾਂਗੇ ਕਿਹੜਾ ਹੈ, ਤੇ ਇਹਦਾ ਤੁਹਾਨੂੰ ਪ੍ਰੂਫ ਦੇ ਤੌਰ ਤੇ ਬੋਰਡ ਵੀ ਵਿਖਾਉਣਾ ਮੈਂ। ਐ ਮੂੰਹ ਜਵਾਨੀ ਨਹੀਂ ਹੈ ਕਿ ਵੀ ਇਹ ਮੱਝ ਚੈਂਪੀਅਨ ਰਹੀ ਹੈ। ਆਹ ਦੇਖੋ ਬੋਰਡ ਦੇਖੋ, ਸ੍ਰੀ ਮੁਕਤਸਰ ਸਾਹਿਬ ਦੀ ਚੈਂਪੀਅਨ ਇਹੀ ਮੱਝ ਹੈ। ਆਵੇ ਗਿੱਲ ਡੇਅਰੀ ਫਾਰਮ, ਪਿੰਡ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਤੇ ਬਾਕੀ ਸਾਰੀ ਡਿਟੇਲ ਲੈਣੀ ਆ ਬਾਈ ਤੋਂ। ਤੇ ਹੁਣ ਗੱਲ ਕਰਦੇ ਆ ਵੀਰ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਰਾੜ ਸਾਹਿਬ ਜੀ। ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ, ਜਿਹੜਾ ਤੁਸੀਂ ਚੱਲ ਕੇ ਆਏ ਆ, ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਜੀ ਆਇਆਂ ਨੂੰ ਫਾਰਮ ਤੇ।
ਤੇ ਮੇਰੇ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ ਕਰ ਦਿਓ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਰਾਮ ਰਾਮ, ਸਲਾਮ ਤੁਹਾਡੇ ਦਰਸ਼ਕਾਂ ਨੂੰ। ਚੈਨਲ ਨੂੰ ਵੱਧ ਤੋਂ ਵੱਧ ਵੇਖੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰੀ ਆ।
ਧੰਨਵਾਦ ਵੀਰ ਜੀ। ਬਾਈ ਪਰਮਿੰਦਰ ਸਿੰਘ, ਆ ਜਿਹੜੀ ਮੱਝ ਹੈ ਇਹ ਕਿੰਨਵੇਂ ਸੂਏ ਹੈ?
ਇਹ ਜੀ ਤੇਰ੍ਹਵੇਂ ਨੂੰ ਗੱਭਣ ਹੋ ਗਈ।
ਤੇਰ੍ਹਵੇਂ ਸੂਏ ਵਾਸਤੇ ਗੱਭਣ ਹੈ। ਥੋੜਾ ਉੱਚੀ, ਤੇਰ੍ਹਵੇਂ ਸੂਏ ਤੇ, ਤੇਰ੍ਹਵੇਂ ਸੂਏ ਵਾਸਤੇ ਗੱਭਣ ਹੈ।
ਹਾਂਜੀ, ਤੇਰ੍ਹਵੇਂ ਸੂਏ ਵਾਸਤੇ ਗੱਭਣ।
ਦੋਸਤੋ, ਕਹਿਣ ਨੂੰ ਹਰੇਕ ਕਹਿ ਦਿੰਦਾ ਅਗਲਾ ਮੱਝ ਵੀ ਯਾਰ ਮੱਝ ਦੀ ਬੋਡੀ, ਇਹਨੂੰ ਕਹਿੰਦਾ ਨੀਲੀ ਰਾਵੀ। ਲੰਬਾਈ ਦੇਖੋ। ਤੇ ਪਰਮਿੰਦਰ ਵੀਰ, ਇਹ ਮੱਝ ਕਿੰਨੇ ਚਿਰ ਦੀ ਗੱਭਣ ਹੁਣ?
ਇਹ ਛੇ ਮਹੀਨਿਆਂ ਦੀ ਗੱਭਣ ਆਈ ਆਪਣੇ ਸ਼ਾਂਤ ਤੇਰ੍ਹਵੇਂ।
ਤੇ ਚੌਦ੍ਹਵੇਂ ਤੇਰ੍ਹਵੇਂ ਸੂਏ ਵਾਸਤੇ ਗੱਭਣ।
ਹਾਂਜੀ,
ਦੇਖੋ, ਤੇਰ੍ਹਵੇਂ ਸੂਏ ਵਾਸਤੇ ਗੱਭਣ ਹੈ ਤੇ ਮੱਝ ਦਾ ਸਟਰਕਚਰ ਦੇਖੋ ਕਿੰਨਾ ਵਧੀਆ ਸਟਰਕਚਰ ਹੈ। ਹਜੇ ਵੀ ਝੋਟੀ ਲੱਗਦੀ ਹੈ ਮੂੰਹ ਤੋਂ। ਦੇਖੋ ਕਿੰਨੇ ਸੋਹਣਾ ਸਟਰਕਚਰ। ਅੱਜ ਵੀ ਮੇਲਾ ਲੜਾ ਦਿਓ ਤੇ ਸ਼ਾਇਦ ਖਾਲੀ ਨਹੀਂ ਆਉਂਦੀ। ਤੇ ਇਹਨੂੰ ਕਹਿੰਦੇ ਆ ਨੀਲੀ ਰਾਵੀ। ਮੱਝ ਦਾ ਪੇਟ ਵੇਖੋ, ਲੰਬੇਟ ਵੇਖੋ ਕਿੰਨੀ ਲੰਬੀ ਹੈ। ਤੇ ਸਾਰਾ ਬਾਕੀ ਬਾਈ ਤੋਂ ਪੁੱਛਦਾ ਰਿਕਾਰਡ। ਪਰਮਿੰਦਰ ਵੀਰ, ਇਹ ਸਭ ਤੋਂ ਪਹਿਲਾਂ ਕਿਹਦੇ ਕੋਲੇ ਸੀ ਮੱਝ?
ਇਹ ਸਭ ਤੋਂ ਪਹਿਲਾਂ ਨਾ ਵਪਾਰ ਦੇ ਵਿੱਚ ਆਪਣੇ ਬਾਈ ਦਰਸ਼ਨ ਸ਼ਹੀਦ ਧੰਨਾ ਸ਼ਹੀਦ ਵਾਲੇ ਕੋਲੇ।
ਜੀ।
ਹਾਂਜੀ, ਉੱਥੇ ਆਈ ਸੀ ਇਹ ਮੈਂ ਤੇ ਅਸੀਂ ਬਾਈ ਸੀ ਇਹ ਮੇਲੇ ਵੀ ਸਾਂਝੇ ਤੌਰ ਤੇ ਲਾ ਲਓ ਜਿਵੇਂ ਮਰਜੀ, ਬਾਈ ਜੱਸਾ ਰਾਜਾ, ਇਹ ਉੱਥੇ ਮੁਕਤਸਰ ਸਾਹਿਬ ਪਹਿਲੇ ਨੰਬਰ ਤੇ ਲੱਗ ਗਈ।
ਅੱਛਾ ਜੀ। ਅੱਛਾ ਜੀ।
ਪਹਿਲੇ ਨੰਬਰ ਤੇ ਜਦੋਂ ਮੈਂ ਲੱਗ ਗਈ, ਸਾਨੂੰ ਖੁਸ਼ੀ ਬੜੀ। ਤੇ ਅਗਲੇ ਦਿਨ ਚੈਂਪੀਅਨਸ਼ਿਪ ਦੀ ਜਿਹੜੀ ਸਾਰੀ ਹੁੰਦੀ, ਤੁਹਾਨੂੰ ਪਤਾ ਮੋਹਰਾ ਦੀ ਵਿੱਚੇ ਨੀਲੀ ਦੀ।
ਹਾਂਜੀ ਹਾਂਜੀ ਹਾਂਜੀ।
ਫੇਰ ਇਹ ਉੱਥੋਂ ਚੈਂਪੀਅਨਸ਼ਿਪ ਵੀ ਜਿੱਤੀ।
ਚੈਂਪੀਅਨਸ਼ਿਪ ਵੀ ਜਿੱਤੀ।
ਚੈਂਪੀਅਨਸ਼ਿਪ 'ਚੋਂ ਵੀ ਇਹ ਪਹਿਲੇ ਨੰਬਰ ਤੇ ਆਈ।
ਉਦੋਂ ਕਿਹੜਾ ਸੂਆ ਸੀ ਇਹ?
ਉਦੋਂ ਇਹ ਦੂਜਾ ਸੂਆ ਸੀ।
ਦੂਜਾ ਸੂਆ।
ਹਾਂ, ਇੱਕ ਬਰਾੜ ਸਾਹਿਬ ਦੀ ਖਾਸੀਅਤ ਇਹ ਚਾਲੀਆਂ ਦਿਨਾਂ ਤੋਂ ਇਹ ਘੋੜੀ ਵਾਂਗੂ ਗੱਭਣ ਹੁੰਦੀ ਹੈ। ਫੇਰ ਇਹਨੂੰ ਟੀਕਾ ਲਾ ਦਿਓ, ਸਾਹਣ ਤੋਂ ਬਣਾ ਦਿਓ, ਦੂਜੀ ਵਾਰ ਕਦੇ ਵੀ ਇਹ ਨਹੀਂ ਹੋਇਆ ਵੀ ਇਹ ਦੂਜੀ ਵਾਰ ਸਾਹਣ ਕੋਲੇ ਲਿਜਾਣੀ ਪਈ।
ਚਾਲੀ ਦਿਨਾਂ ਦੀ। ਅੱਛਾ।
ਹਾਂਜੀ, ਪਹਿਲੇ ਗੇੜੇ 'ਚ।
ਫਿਰ ਫਿਰ ਉਸ ਤੋਂ ਬਾਅਦ?
ਫੇਰ ਉਸ ਤੋਂ ਬਾਅਦ ਤੁਸੀਂ ਆਪਾਂ ਨੂੰ ਪਾਇਆ ਪਟਿਆਲੇ, ਉੱਥੇ ਵੀ ਫਾਸਟ।
ਪਟਿਆਲੇ
ਫੇਰ ਇਹਨੂੰ ਪਾਇਆ ਫਰੀਦਕੋਟ ਆਮ ਮੇਲੇ ਜਿਹੜੇ, ਉੱਥੇ ਵੀ ਫਾਸਟ ਜ਼ਿਲ੍ਹੇ ਵਾਲੇ।
ਜ਼ਿਲ੍ਹੇ ਵਾਲੇ। ਹਾਂਜੀ।
ਫੇਰ ਇਹ ਬਟਾਲਾ, ਬਟਾਲੇ ਵੀ ਇਹ ਚੈਂਪੀਅਨ ਬਣੀ।
ਤੁਸੀਂ ਤੁਹਾਡੇ ਕੋਲੇ ਕਦੋਂ ਆਈ ਇਹ ਮੱਝ?
ਮੇਰੇ ਕੋਲੇ ਮੇਰੇ ਕੋਲੇ ਉਸੇ ਸੂਏ ਆ ਗਈ ਸੀ ਬਾਈ ਜੀ, ਮੈਂ ਖਰੀਦ ਲਈ ਸੀ ਇਹ ਮੈਂ।
ਜਿਹੜੇ ਸੂਏ ਮੁਕਤਸਰ ਚੈਂਪੀਅਨ ਬਣੀ।
ਹਾਂਜੀ, ਮੁਕਤਸਰ ਬਲਦੇਵ ਸਿੰਘ ਸਰਪੰਚ ਮਿੱਡੂ ਮਾਨਾ ਨੇ ਖਰੀਦ ਲਈ ਸੀ, ਕਾਫੀ ਮਹਿੰਗੀ।
ਅੱਛਾ।
ਅਗਲੇ ਸਾਲ ਇਹ ਮੈਂ ਉਹ ਰਿਕੁਐਸਟ ਕਰਕੇ ਤੇ ਮੈਂ ਖਰੀਦ ਲਈ ਸੀ, ਜਦੋਂ ਕਿ ਮੈਂ ਮੋਹਰਾ ਦੀਆਂ ਮੱਝਾਂ ਵੇਚ ਕੇ ਨੀਲੀ ਰਾਵੀ ਵੱਲ ਲੱਗਾ।
ਅੱਛਾ ਜੀ। ਅੱਛਾ ਜੀ।
ਹਾਂ, ਫੇਰ ਉਦੋਂ ਬਾਅਦ ਉਹ ਬਾਈ ਬਲਕਰਨ ਹੋਣਾ ਤੋਂ ਦੂਜੀ ਝੋਟੀ ਖਰੀਦੀ ਵੀ।
ਆ ਚਲੋ ਉਹਦੀ ਅ- ਅਲੱਗ ਵੀਡੀਓ ਬਣਾਵਾਂਗੇ।
ਹਾਂਜੀ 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 ਵੀ ਮੈਂ ਉਦੋਂ ਹੀ ਜਦੋਂ ਨੀਲੀ ਵੱਲ ਲੱਗਾ, ਮੈਂ ਟੋਪਰ ਜਾਨਵਰ ਖਰੀਦ ਕੇ ਵੱਡੀਆਂ ਮੱਝਾਂ, ਉਹਨਾਂ ਤੋਂ ਮੁੜ ਕੇ ਬਰੀਡਿੰਗ ਤੇ ਕੰਮ ਕੀਤਾ।
ਹਾਂਜੀ।
ਹੁਣ ਤਾਂ ਬਾਬੇ ਦੀ ਮਿਹਰ ਨਾਲ ਮੈਨੂੰ ਕੋਈ ਆਏ ਸਾਲ ਦੋ ਤਿੰਨ ਮੱਝਾਂ ਘਰੋਂ ਵੇਚਣੀਆਂ ਪੈਂਦੀਆਂ। ਜਿਹੜੀ ਜਗਰਾਵਾਂ ਤੋਂ ਜਿੱਤੀ ਸੀ ਪਿਛਲੀ ਵਾਰ, ਉਹ ਵੀ ਹੁਣ ਹੀ ਵੇਚੀ ਆ।
ਅੱਛਾ। ਹਾਂ।
ਜਸ਼ਨ ਆ ਮੁੰਡਾ, ਜਸ਼ਨ ਮਰੇਲਕੋਟਲੇ, ਉਹਦੇ ਕੋਲੇ ਜਾਵੜੀ ਆ ਇਹ ਜਗਰਾ।
ਅੱਛਾ। ਹਾਂ, ਜਗਰਾਵਾਂ ਤੋਂ ਜਿੱਤੀ ਸੀ ਜਿਹੜੀ, ਉਹ ਫਸਟ ਹੀ ਆਈ ਸੀ।
ਹਾਂਜੀ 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 ਇੱਕ ਜਿਹੜੀ ਮੈਂ ਆਪਣੀ ਹੁਣ ਚਵਾਈ ਚ ਆਊਗੀ, ਬਹੁਤ ਜ਼ਿਆਦਾ ਚੰਗੀ ਗਈ ਵੀ ਆ।
ਅੱਛਾ ਜੀ।
ਹਾਂਜੀ, ਵੀ ਮਈਆਂ ਇਹ ਕਾਫੀ ਇੱਕ ਦੋ ਵੇਚ ਲਈ ਦੀਆਂ ਟੋਪਰ।
ਹਾਂ, ਮਤਲਬ ਵੀ ਚੰਗਾ ਪਸ਼ੂ ਜਾਨਵਰ ਚੰਗੇ ਰੱਖੇ ਵੇ ਆ।
ਹਾਂਜੀ
ਆ ਲਾਈਨ ਸਾਰੀ ਵੇਖ ਲਓ ਬਾਈ, ਸਾਰੀ ਨੀਲੀ ਰਾਵੀ ਹੈ ਤੇ ਬਾਈ ਨੀਲੀ ਰਾਵੀ ਤੇ ਬਹੁਤ ਚੰਗੀ ਬਰੀਡਿੰਗ ਆ।
ਹਾਂ, ਨੀਲੀ ਰਾਵੀ। ਹਾਂਜੀ, ਹਰੇਕ ਦਾ ਰਿਕਾਰਡ ਆ ਜੀ, ਹਰੇਕ ਚੰਗੇ ਸਾਹਣ ਦੀ।
ਇਹ ਦੁੱਧ ਇਹਨੇ ਕਿੰਨਾ ਦਿੱਤਾ ਜਵਾਨੀ 'ਚ?
ਇਹ ਦੁੱਧ ਦੇ ਕਦੇ ਵੀ, ਇਹ ਹਰੇਕ ਬੰਦੇ ਨੂੰ ਪਤਾ, ਇਹ ਕਦੇ ਵੀ ਅਠਾਰਾਂ ਉੱਨੀ ਤੋਂ ਘੱਟ ਨਹੀਂ ਰਹੀ। ਹਾਂਜੀ, ਸ਼ੁਰੂ ਤੋਂ ਹੀ ਇਹਦੀ ਜਦੋਂ ਤਿਆਰੀ ਹੁੰਦੀ ਬਰਾੜ ਸਾਹਿਬ, ਕਿਤੇ ਦੁਨੀਆ ਖੜ ਖੜ ਵੇਂਦੀ।
ਸ਼ੁਰੂ ਤੋਂ ਹੀ। ਮੱਝ ਠਾਈ, ਮੱਝ ਠਾਈ।
ਆਹ ਫਟ ਪਤ ਇਹ ਸੀਲ ਇਹਨੂੰ ਹੁਣ ਆਏ ਆ ਵੀ ਮੇਰੇ ਕੋਲੇ ਖੜੇ।
ਮੱਝ ਦੋਸਤੋ ਬਹਿ ਗਈ ਹੁਣ ਵੀ ਮੈਨੂੰ ਖੁਰਕਣਗੇ, ਪਸ਼ੂ ਦਾ ਪਿਆਰ ਹੁੰਦਾ ਬੰਦੇ ਨਾਲ।
ਹਾਂਜੀ ਹਾਂਜੀ ਇਹਦਾ ਇਹਦਾ ਬਾਲੀਆਂ ਇਹਦੇ ਚ ਖਾਸੀਅਤਾਂ ਇਹਦੇ, ਤੁਸੀਂ ਆ ਮੂੰਹ ਫੜਦੇ ਆ ਬਸ, ਇਹਨੇ ਆਏ ਨਹੀਂ।
ਹਾਂਜੀ, ਆਹ ਦੇਖੋ, ਲਓ ਮਾੜੇ ਜਿਹੇ ਨਾਲ ਹੀ ਮੂੰਹ ਪੱਟ ਲਿਆ ਤੇ ਮੱਝ ਵੇਖ ਲਓ।
ਹਾਂਜੀ, ਇੱਕ ਹੁਣ ਕਿਤੇ ਤੁਹਾਨੂੰ ਮੈਂ ਉਹਦੇ ਵਾਂਗੂ ਨਾ ਉਹ ਪੁੱਤ, ਉਹ ਮੈਨੂੰ ਟੀਕਾ ਫੜਾਈ।
ਹੁਣ ਇਹ ਜਿਹੜਾ ਮੱਝ ਹੈ ਤੇ ਆਪਾਂ ਚਲੋ ਇਹਨੂੰ ਮਤਲਬ ਵੀ ਡਿਸਟਰਬ ਨਹੀਂ ਕਰਦੇ।
ਇਹ ਨਾ ਇਹ ਬਰੀਡ, ਹਾਂਜੀ, ਇਹ ਬਰੀਡ ਦਾ ਤੁਹਾਨੂੰ ਮੈਂ ਵਿਖਾਉਣਾ। ਇਹਦੇ ਇੰਜੈਕਸ਼ਨ ਲਾਉਣਾ ਨਾ ਕੋਈ ਵੀ, ਲੈ ਪੁੱਤ, ਇਹ ਉਹ ਲਿਆ ਲਿਆ ਉਰੇ ਕਰ।
ਹਾਂਜੀ
ਇਹ ਤੁਸੀਂ ਆ ਵੇਖਿਆ ਜੋ ਤਜਰਬਾ, ਵਿਟਾਮਿਨ ਐਚ ਵਾਲੀ ਸਰੈਂਜ ਆ, ਇਹਦੇ ਨਾਲ ਵਿਟਾਮਿਨ ਐਚ ਲੱਗਦਾ ਜਾਨੀ ਮੱਝਾਂ ਦੇ।
ਹਾਂਜੀ ਹਾਂਜੀ।
ਤੇ ਇਹ ਇਹਨੂੰ ਇਹਨੂੰ ਇਹ ਕਹਿਣਾ ਵੀ ਤੇਰੇ ਟੀਕਾ ਲਾਉਣਾ, ਤੇ ਆਹ ਸੂਈ ਲੱਗ ਗਈ ਨਾ, ਲੱਗ ਗਈ, ਇਹਨੂੰ ਕਵੇ ਹੈਲ ਲਓ ਨਾ।
ਹਾਂ ਹਾਂ, ਦੇਖੋ ਦੋਸਤੋ, ਸੂਈ ਲਾਤੀ ਹੈ, ਮੱਝ ਨੂੰ ਕੋਈ ਮਤਲਬ ਨਹੀਂ ਹੈ।
ਇਹ ਬਰੀਡ ਆ ਨੀਲੀ ਰਾਵੀ
ਇਹ ਬਰੀਡ ਹੈ ਨੀਲੀ ਰਾਵੀ, ਜਿਹਨੂੰ ਸੀਲ ਕਹਿੰਦੇ ਆ, ਇਹਨੂੰ ਕਹਿੰਦੇ ਆ ਠੰਡੀ ਸੀਲ ਨੀਲੀ ਰਾਵੀ।
ਸੀਲ ਕਹੇ। ਹਾਂਜੀ, ਆਹ ਵੇਖੋ, ਇਹ ਲੈ, ਇਹ ਲੈ।
ਦੇਖੋ, ਲਓ, ਲੈ ਲੈ ਲੈ, ਬਾ ਉੱਠੀ ਹੈ ਸਿਰਫ।
ਹਾਂਜੀ, ਇਹ ਮਈਆਂ। ਹਾਂ, ਨਹੀਂ ਉਹ ਵੀ ਉਹ ਮੈਂ ਨੇ ਦੂਜੀ ਮੈਂ ਨੇ।
ਉਹ ਵੀ ਉਹ ਦੂਜੀ ਮੱਝ ਨੇ ਡਿਸਟਰਬ ਕਰਤੀ ਤਾਂ ਉੱਠ ਖੜੀ।
ਹਾਂਜੀ, ਇਹ ਪੂਛ ਚੱਕ ਕੇ ਖੜ ਜਾਣਾ ਜੀ।
ਇਹਨੇ ਪੂਛ ਚੱਕ ਕੇ ਖੜ ਜਾਣਾ ਵੀਰਾਂ ਦਾ।
ਹਾਂਜੀ, ਹਾਂ,
ਤੇ ਇਹ ਬਾਈ ਜੀ ਤੇਰ੍ਹਵੇਂ ਸੂਆ ਤੇ ਹੁਣ ਕਿਹੜੇ ਝੋਟੇ ਤੋਂ ਗੱਭਣ ਹੈ?
ਹੁਣ ਸ਼ਾਨਦਾਰ ਤੋਂ।
ਸ਼ਾਨਦਾਰ ਕਿਹਦੇ ਕੋਲੇ ਹੈ?
ਹਾਂਜੀ, ਸ਼ਾਨਦਾਰ ਸੁਖਦੀਪ ਕੋਲੇ ਲੰਗਿਆਂ ਨੇ।
ਅੱਛਾ, ਮੈਂ ਕਿਉਂਕਿ ਨੀਲੀ ਰਾਵੀ ਦੇ ਵਿੱਚ ਤੁਹਾਨੂੰ ਪਤਾ ਘੱਟ ਹੈ।
ਹਾਂਜੀ, ਉਹ ਲੰਗਿਆਂ ਨੇ। ਹਾਂਜੀ, ਬਹੁਤ ਟੌਪਰ ਸਾਨ।
ਲੰਗੇ ਵਾਲੇ ਸੁਖਦੀਪ, ਸੁਖਦੀਪ ਜਿਹੜਾ ਕਿ ਮਤਲਬ ਅਮਰਜੀਤ ਸਿੰਘ ਭੋਲੇ ਦਾ ਮੁੰਡਾ ਹੈ, ਤੇ ਉਹ ਤਾਂ ਭੋਲਾ ਤਾਂ ਵੀਰ ਸਾਡਾ ਅੱਜ ਨਹੀਂ ਰਿਹਾ ਦੁਨੀਆ 'ਚ।
ਹਾਂਜੀ, ਤੇ ਬਾ ਇਹਦੀਆਂ ਕੱਟੀਆਂ ਸਰਦਾਰ ਬਲਦੇਵ ਸਿੰਘ ਮਿੱਡੂ ਮਾਨਾ ਦੇ ਘਰੇ ਆ,
ਮਿੱਡੂ ਮਾਨ ਵਾਲੇ ਬਲਦੇਵ ਸਿੰਘ ਸਰਪੰਚ ਦੇ ਘਰੇ ਆ ਫਰੀਦਕੋਟ ਜ਼ਿਲ੍ਹੇ 'ਚ।
ਦੇ ਘਰੇ ਤਿੰਨ ਚਾਰ
ਤੇ ਬਾਈ ਦਾ ਜ਼ਿਲ੍ਹਾ ਤੁਹਾਡਾ ਫਿਰੋਜ਼ਪੁਰ ਪੈਂਦਾ ਨਾ?
ਆਪਣਾ ਫਿਰੋਜ਼ਪੁਰ ਪੈਂਦਾ।
ਸਾਡਾ ਮੋਬਾਈਲ ਨੰਬਰ ਬੋਲੋ ਸਰ ਤੁਹਾਡਾ। ਸੌਰੀ।
ਮੇਰਾ ਜੀ ਅਠਾਨਵੇਂ ਸੱਤ ਸੌ ਸੱਠ ਚਾਲੀ ਛੇ ਸੌ ਸੱਤ, ਸੱਠ ਚਾਲੀ ਛੇ ਸੌ ਸੱਤ, ਛੇ ਜ਼ੀਰੋ ਸੱਤ।
ਅਠਾਨਵੇਂ ਸੱਤ ਸੌ ਸੱਠ ਛੇ ਸੌ ਸੱਤ ਛੇ ਡਬਲ ਜ਼ੀਰੋ ਸੱਤ
ਹਾਂਜੀ, ਨਹੀਂ, ਛੇ ਜ਼ੀਰੋ ਸੱਤ ਇੱਕ।
ਛੇ ਸੌ ਸੱਤ।
ਹਾਂਜੀ
ਅੱਛਾ, ਛੇ ਸੌ ਸੱਤ। ਬਾਕੀ ਨੰਬਰ ਮੇਰੇ ਕੋਲੇ ਬਾਈ ਦਾ ਹੈਗਾ, ਉਹੀ ਹੈ ਨਾ?
ਹਾਂਜੀ, ਉਹੀ
ਉਹੀ ਨੰਬਰ ਤੁਹਾਨੂੰ ਲਾ ਦਿਆਂਗੇ। ਮੱਝ ਕਿਵੇਂ ਲੱਗੀ ਜਰੂਰ ਦੱਸੋ ਕਮੈਂਟਾਂ ਦੇ ਵਿੱਚ। ਤੇ ਬਾਕੀ ਵੀਡੀਓ ਨੂੰ ਦੋਸਤੋ ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਫਾਲੋ ਕਰ ਲਿਓ ਤੇ YouTube ਵਾਲੇ ਸਬਸਕ੍ਰਾਈਬ ਕਰ ਲਿਓ। ਤੇ ਦੋਸਤੋ ਇੱਕ ਰਿਕਵੈਸਟ ਹੈ, ਇਹੋ ਜੀ ਮੱਝ ਦੀ ਜੇ ਤੁਸੀਂ ਵੀਡੀਓ ਸ਼ੇਅਰ ਨਹੀਂ ਕਰਦੇ ਫਿਰ ਕਿਸੇ ਦੀ ਨਹੀਂ ਕਰਨੀ। ਬਾਕੀ ਪ੍ਰੂਫ ਦੇ ਤੌਰ ਤੇ ਤੁਹਾਨੂੰ ਦੱਸ ਦਿੰਦੇ ਆ। ਆਹ ਦੇਖੋ ਜਿਹੜੀ ਚੈਂਪੀਅਨਸ਼ਿਪ ਹੈ ਸ੍ਰੀ ਮੁਕਤਸਰ ਸਾਹਿਬ ਅਤੇ ਬਟਾਲਾ ਤੋਂ ਚੈਂਪੀਅਨ ਬਣੀ ਹੈ।
ਇਹ ਨਾ
ਤੇ ਬਾਕੀ ਲੋਕਲ ਮੇਲੇ ਜ਼ਿਲ੍ਹੇ ਵਾਲੇ ਤਾਂ ਪਤਾ ਹੀ ਨਹੀਂ ਕਿੰਨੇ ਜਿੱਤੇ ਇਸ ਮੱਝ ਨੇ।
ਬਰਾੜ ਬਰਾ ਹਾਂਜੀ, ਬਰਾੜ ਸਾਹਿਬ ਨਾ ਇੱਕ ਇਹਦੀ ਹੋਰ ਆ, ਇਹਦੀ ਕੱਟੀ ਵੀ ਹੁਣ ਚਾਰ ਸਾਲ ਹੋ ਗਏ ਕਿਤੇ ਹਰੀ ਨਹੀਂ।
ਇਹਦੀ ਕੱਟੀ ਵੀ ਹੈ ਬਾਈਆਂ ਨਾਲ ਜਿਹੜੀ ਚਾਰ ਸਾਲ ਹੋ ਗਏ ਕਦੇ ਹਰੀ ਨਹੀਂ।
ਮਿੱਡੂ ਮਾਨ ਸਰਪੰਚ ਸਾਹਿਬ ਦੇ ਘਰੇ ਪਹਿਲੇ ਨੰਬਰ ਤੇ ਉਹ ਆਈ ਆ।
ਪਹਿਲੇ ਨੰਬਰ ਤੇ ਇਹਦੀ ਕੱਟੀ ਆਉਂਦੀ ਹੈ ਗਾਂ ਬਾਈ ਜੀ।
ਹਾਂਜੀ ਹਾਂ, ਜਿਹੜੀ ਇਹਦੀ ਵੱਡੀ ਮੈਂ ਵੱਡੀ ਝੋਟੀ ਸੀ ਪਾਣੀਪਤ ਜਾਵੜੀ ਆ, ਉਹਦੀ ਉਦੋਂ ਲਾਈਵ ਚਵਾਈ ਹੋਈ ਆ ਅਠਾਰਾਂ ਉੱਨੀ ਕਿਲੋ ਦੀ, ਉਹਨਾਂ ਨੇ ਛੇ ਲੱਖ ਰੁਪਏ ਦੀ ਕਾਫੀ ਮਹਿੰਗੀ ਖਰੀਦੀ।
ਹਾਂਜੀ, ਅੱਛਾ ਜੀ,
ਹਾਂਜੀ, ਇਹਦੀਆਂ ਦਾ ਝੋਟੀਆਂ ਜਾਣੀ ਕਿ ਦਸ ਦਸ ਸੂਆਂ ਦੇ ਆਸ-ਪਾਸ ਨੌਂ ਦੇ ਸੂਈਆਂ ਖੜੀਆਂ, ਤੇ ਇਹਦੀ ਹਜੇ ਵੀ ਕਰਮ ਵਾਲੀ ਦੀ ਮਹਾਰਾਜ ਦੀ ਮਿਹਰ।
ਅੱਛਾ ਜੀ। ਬਈ ਦਸ ਦਸ ਸੂਏ ਦਾ ਇਹਦੀਆਂ ਝੋਟੀਆਂ ਸੂਈਆਂ ਖੜੀਆਂ ਤੇ ਮੱਝ ਵੇਖ ਲਓ ਤੇਰ੍ਹਵੇਂ ਸੂਏ ਹੈ।
ਹਾਂ।
ਤੇ ਚਲੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਬਾਕੀ ਵੀਡੀਓ ਤੇ ਐਂਡ ਕਰਤੀ ਸੀ ਤੇ ਬਾਈ ਦੱਸਣ ਲੱਗ ਗਿਆ। ਸਤਿ ਸ੍ਰੀ ਅਕਾਲ, ਰਾਮ ਰਾਮ ਸਾਮ, ਧੰਨਵਾਦ ਜੀ।